ਦੋਸਤੋ, NN Bharti ਨਿਊਜ਼ ਚੈਨਲ ਤੋਂ ਮੈਂ ਤੁਹਾਡਾ ਆਪਣਾ Raajesh Aggarwal। ਅੱਜ ਤੁਹਾਨੂੰ ਫੇਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਕ ਕੂੜੇਦਾਨ ਵਿੱਚੋਂ ਖਾਣ ਪੀਣ ਲਈ ਪਸ਼ੂ ਧਨ ਜਿਹੜਾ ਹੈ ਉਹ ਕੂੜੇ ਵਿੱਚ ਮੂੰਹ ਮਾਰ ਰਿਹਾ ਹੈ, ਜਦਕਿ ਅਸੀਂ ਇਹਨੂੰ ਜਿਹੜਾ ਹੈ ਇੱਕ ਸਾਫ਼ ਸੁਥਰੇ ਪਵਿੱਤਰ ਪਸ਼ੂ ਦਾ ਦਰਜਾ ਜਿਹੜਾ ਹੈ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਪਸ਼ੂਆਂ ਦੇ ਜਿਹੜੇ ਬੱਚੇ ਹੈ, ਯਾਨੀ ਕਿ ਅਸੀਂ ਜਿਹੜੇ ਹੈ, ਕੋਈ ਕਮਿਸ਼ਨਰ ਲੱਗਿਆ ਹੋਇਆ ਹੈ, ਕੋਈ ਡੀਸੀ ਲੱਗਿਆ ਹੈ, ਕੋਈ ਏਡੀਸੀ ਲੱਗਿਆ ਹੋਇਆ ਹੈ, ਕੋਈ ਮੇਅਰ ਲੱਗਿਆ ਹੋਇਆ ਹੈ, ਕੋਈ ਡਿਪਟੀ ਮੇਅਰ ਹੈ, ਕੋਈ ਸੀਨੀਅਰ ਡਿਪਟੀ ਮੇਅਰ ਹੈ, ਕੋਈ ਡਿਵੀਜ਼ਨਲ ਕਮਿਸ਼ਨਰ ਹੈ, ਕੋਈ ਮੁੱਖ ਮੰਤਰੀ ਹੈ, ਕੋਈ ਐਮਐਲਏ ਹੈ, ਕੋਈ ਐਮਪੀ ਹੈ, ਕੋਈ ਰਾਜ ਸਭਾ ਮੈਂਬਰ ਹੈ। ਹਰ ਕੋਈ ਕਿਸੇ ਨਾ ਕਿਸੇ ਵੱਡੇ ਅਹੁਦੇ 'ਤੇ ਹੈ, ਪਰ ਆਪਣੇ ਇਸ ਪਸ਼ੂ ਧਨ ਨੂੰ, ਇਸ ਮਾਂ ਦਾ ਦਰਜਾ ਰੱਖਣ ਵਾਲੇ ਪਸ਼ੂ ਨੂੰ ਸੰਭਾਲਣ ਵਾਲਾ ਕੋਈ ਨਹੀਂ ਹੈ। ਦੇਖੋ, ਅਸੀਂ ਕਿੰਨੀਆਂ ਸਾਫ਼ ਸੁਥਰੀਆਂ ਰੋਟੀਆਂ ਖਾਂਦੇ ਹਾਂ, ਘਰਾਂ 'ਚ ਬਹਿੰਦੇ ਹਾਂ, ਇਹਨਾਂ ਲਈ ਨਾ ਰਹਿਣ ਨੂੰ ਹੈ ਨਾ ਤੇ ਨਾ ਖਾਣ ਨੂੰ ਹੈ। ਤੇ ਨਗਰ ਨਿਗਮ ਪਟਿਆਲਾ, ਪੰਜਾਬ ਸਰਕਾਰ ਜਿਹੜੀ ਕਿ ਇਹਨਾਂ ਦੇ ਨਾਮ ਤੇ ਕਾਊ ਸੈਸ ਲੈਂਦੀ ਹੈ, ਸਿਰਫ ਇਹਨਾਂ ਦੀ ਦੇਖਭਾਲ ਲਈ ਲਈ ਕੁਝ ਨਹੀਂ ਕਰ ਰਹੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਊ ਸੈਸ ਦੀ ਦੁਰਵਰਤੋਂ ਹੀ ਇੱਕ ਤਰੀਕੇ ਨਾਲ ਹੋ ਰਹੀ ਹੈ, ਕਿਉਂਕਿ ਅਗਰ ਇਹਨਾਂ ਤੇ ਇਹ ਕਾਊ ਸੈਸ ਇਕੱਠਾ ਕਰਿਆ ਹੋਇਆ ਲੱਗਿਆ ਹੁੰਦਾ ਤਾਂ ਇਹ ਅੱਜ ਆਪਣੇ ਘਰਾਂ 'ਚ ਬੈਠ ਕੇ ਆਰਾਮ ਨਾਲ ਖਾ ਪੀ ਰਹੇ ਹੁੰਦੇ। ਤੁਸੀਂ ਦੇਖ ਸਕਦੇ ਹੋ ਕਿ ਪਸ਼ੂ ਧਨ ਦੇ ਕਿੰਨੇ ਮਾੜੇ ਹਾਲ ਹੈ ਤੇ ਉਸ ਤੋਂ ਇਲਾਵਾ ਕੂੜੇਦਾਨ ਦੇ ਵੀ। ਧੰਨਵਾਦ।